ਨਿਸਵਾਰਥ ਭਾਵਨਾ ਦੇ ਨਾਲ ਸਮਾਜ ਸੇਵੀ ਕੰਮਾਂ ਵਿੱਚ ਉਤਰੀ ਮੁਕੇਰੀਆਂ ਦੀ ਮਹਿਲਾਵਾਂ ਦੀ ਟੀਮ, ਜੋ ਹਮੇਸ਼ਾ ਪਹਿਲੀ ਕਤਾਰ ਵਿੱਚ ਰਹਿ ਕੇ ਲੰਬੇ ਸਮੇਂ ਤੋਂ ਵੱਖ-ਵੱਖ ਸਮਾਜ ਸੇਵੀ ਕੰਮ ਕਰ ਰਹੀ ਸੀ, ਹੁਣ ਹੈਲਪਿੰਗ ਹੈਂਡਸ ਦੇ ਨਵੇਂ ਨਾਮ ਨਾਲ ਸਮਾਜ ਸੇਵੀ ਕੰਮਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਵੱਲੋਂ ਮੱਕੜ ਹਸਪਤਾਲ ਵਿਖੇ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਗਿਆ, ਜਿੱਥੇ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਅਖਿਲ ਬੱਤਰਾ ਵੱਲੋਂ ਹਮੇਸ਼ਾ ਦੀ ਤਰ੍ਹਾਂ ਗੰਭੀਰਤਾ ਨਾਲ ਇੱਕ ਸੌ ਪੰਜਾਹ ਰੋਗੀਆਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਪੈਂਤੀ ਦੇ ਕਰੀਬ ਜ਼ਰੂਰਤਮੰਦਾਂ ਦੀਆਂ ਅੱਖਾਂ ਦੇ ਬਿਨਾਂ ਟਾਂਕਾ, ਬਿਨਾਂ ਟੀਕਾ ਆਪਰੇਸ਼ਨ ਕਰ ਮਰੀਜ਼ਾਂ ਨੂੰ ਅੱਖਾਂ ਦੀ ਰੋਸ਼ਨੀ ਪ੍ਰਦਾਨ ਕੀਤੀ ਅਤੇ ਸੰਸਥਾ ਵੱਲੋਂ ਮੁਹੱਈਆ ਕਰਵਾਈਆਂ ਦਵਾਈਆਂ ਵੀ ਦਿੱਤੀਆਂ ਗਈਆਂ। ਹੈਲਪਿੰਗ ਹੈਂਡ ਸੰਸਥਾ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਚੰਚਲ ਨਾਰੰਗ ਅਤੇ ਮੁਸਕਾਨ ਸ਼ਰਮਾ ਹੋਰਾਂ ਦੱਸਿਆ ਕਿ ਉਹਨਾਂ ਦੀ ਟੀਮ ਨੂੰ ਜ਼ਰੂਰਤਮੰਦਾਂ ਦੀ ਮਦਦ ਕਰ ਖੁਸ਼ੀ ਅਤੇ ਨਵੀਂ ਊਰਜਾ ਪ੍ਰਾਪਤ ਹੁੰਦੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਸਭ ਦੇ ਸਹਿਯੋਗ ਨਾਲ ਜ਼ਰੂਰਤਮੰਦਾਂ, ਜਿਸ ਵਿੱਚ ਸਕੂਲੀ ਵਿਦਿਆਰਥੀਆਂ ਦੀਆਂ ਕਿਤਾਬਾਂ, ਵਰਦੀਆਂ, ਫ੍ਰੀ ਮੈਡੀਕਲ ਕੈਂਪ, ਖੂਨਦਾਨ ਕੈਂਪ, ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਪੌਦੇ ਲਗਾਉਣਾ ਆਦਿ ਕੰਮ ਕੀਤੇ ਜਾਂਦੇ ਹਨ, ਜੋ ਅੱਗੇ ਤੋਂ ਵੀ ਜਾਰੀ ਰਹਿਣਗੇ। ਉਹਨਾਂ ਇਲਾਕਾ ਵਾਸੀਆਂ ਨੂੰ ਸਮਾਜ ਸੇਵਾ ਲਈ ਹੈਲਪਿੰਗ ਹੈਂਡ ਸੰਸਥਾ ਦੇ ਨਾਲ ਜੁੜਨ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਜਿੱਥੇ ਡਾਕਟਰ ਅਖਿਲ ਬੱਤਰਾ ਹੋਰਾਂ ਸੰਸਥਾ ਅਤੇ ਆਪਣੀ ਸਹਾਇਕ ਟੀਮ ਦਾ ਧੰਨਵਾਦ ਕਰਦਿਆਂ ਲੋਕਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਅਤੇ ਸਮੇਂ-ਸਮੇਂ ਸਿਰ ਜਾਂਚ ਕਰਵਾਉਣ ਦੀ ਅਪੀਲ ਕੀਤੀ, ਉੱਥੇ ਆਪਰੇਸ਼ਨ ਕਰਵਾ ਆਪਣੀਆਂ ਅੱਖਾਂ ਦੀ ਰੋਸ਼ਨੀ ਪਾ ਮਰੀਜ਼ਾਂ ਨੇ ਡਾਕਟਰ ਅਖਿਲ ਬੱਤਰਾ ਅਤੇ ਹੈਲਪਿੰਗ ਹੈਂਡਸ ਸੰਸਥਾ ਦਾ ਧੰਨਵਾਦ ਕੀਤਾ। ਇਸ ਮੌਕੇ ਚੰਚਲ ਨਾਰੰਗ, ਸ਼ੁਕਲਾ ਮਹਾਜਨ, ਸੰਗੀਤਾ ਬੱਤਰਾ, ਡਿੰਪਲ ਬੱਤਰਾ, ਮੁਸਕਾਨ ਸ਼ਰਮਾ, ਡਿੰਪਲ ਸਲਾਰੀਆ, ਅਨੀਤਾ ਜੈਨ, ਪਲਵੀ ਮਹਾਜਨ ਅਤੇ ਕਸ਼ਿਸ਼ ਚੌਧਰੀ ਹੋਰਾਂ ਕੈਂਪ ਦਾ ਲਾਭ ਪ੍ਰਾਪਤ ਕਰ ਠੀਕ ਹੋਏ ਮਰੀਜ਼ਾਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਡਾਕਟਰ ਅਖਿਲ ਬੱਤਰਾ ਦੀ ਸਹਾਇਕ ਮੈਡੀਕਲ ਟੀਮ ਸੌਰਵ, ਮਨਜੀਤ ਕੌਰ, ਮਨਪ੍ਰੀਤ ਕੌਰ, ਵਰਿੰਦਰਜੀਤ ਕੌਰ, ਸੀਮਾ ਦੇਵੀ ਅਤੇ ਰੋਸ਼ਨੀ ਵੀ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਅ, ਬਹੁਤ ਅੱਛੀ ਸੰਸਥਾ ਹੈ, ਹੈਲਪਿੰਗ ਹੈਂਡਸ ਸੁਸਾਇਟੀ ਇਸ ਐਨਜੀਓ ਦਾ ਨਾਮ ਹੈ। ਐਨਜੀਓ ਕਾਫੀ ਹਾਰਡ ਵਰਕ ਕਰ ਰਹੀ ਹੈ ਕਿ ਆਪਣੇ ਸਹਿਯੋਗ ਦੇ ਨਾਲ ਪੂਅਰ ਪੇਸ਼ੈਂਟਸ ਦੀ ਕਾਫੀ ਜ਼ਿਆਦਾ ਹੈਲਪ ਕਰੇ। ਈਵਨ ਜਦੋਂ ਸਾਡਾ ਟਾਰਗੇਟ ਸੀਗਾ ਕਿ ਅਸੀਂ ਪੇਸ਼ੈਂਟਸ ਕਿੰਨੇ ਆਪਰੇਟ ਕਰਨੇ ਆ, ਉਹਨਾਂ ਨੇ ਕਦੇ ਨਹੀਂ ਮੈਨੂੰ ਇਹ ਕਿਹਾ ਕਿ ਅਸੀਂ ਇੰਨੇ ਹੀ ਕਰਨੇ ਆ। ਸੁਸਾਇਟੀ ਨੇ ਤੇ ਐਨਜੀਓ ਨੇ ਮਿਲ ਕੇ ਜੋ ਸਾਨੂੰ ਕੋਆਪਰੇਟ ਕੀਤਾ ਹੈ ਆਪਰੇਸ਼ਨਸ ਦੇ ਵਿੱਚ, ਉਹਨਾਂ ਨੇ ਸਿਰਫ ਇੰਨੀ ਗੱਲ ਕੀਤੀ, ਡਾਕਟਰ ਸਾਹਿਬ, ਤੁਸੀਂ ਜਿੰਨੇ ਆਪਰੇਟ ਕਰ ਸਕਦੇ ਹੋ ਤੁਸੀਂ ਕਰੋ ਤੇ ਜਿੰਨੇ ਪੇਸ਼ੈਂਟਸ ਨੀਡੀ ਹੈਗੇ, ਕਿਸੇ ਨੂੰ ਨਾ ਨਹੀਂ ਕਰਨੀ ਤੁਸੀਂ। ਮੇਰੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਜੇ ਕਿਸੇ ਨੂੰ ਵੀ ਕਿਸੇ ਦੀ ਵੀ ਅੱਖ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਆਪਣੇ ਨੀਅਰੈਸਟ ਡਾਕਟਰ ਨੂੰ ਜਾ ਕੇ ਮਿਲੋ।
ਸਾਡੀ ਸਮਾਜ ਸੇਵੀ ਸੰਸਥਾ ਹੈ, ਉਹਦੇ ਅਕੋਰਡਿੰਗਲੀ ਅਸੀਂ ਸਾਰਾ ਇਕੱਠੇ ਪੈਰਾਂ ਮਿਲ ਕੇ ਅਸੀਂ ਕੈਂਪ ਵੀ ਲਗਾਈਦੇ ਹੈ। ਸਕੂਲਾਂ ਦੇ ਵਿੱਚ ਵੀ ਅਸੀਂ ਬੱਚਿਆਂ ਦੀ ਜੋ ਜੋ ਹੈਲਪ ਹੁੰਦੀ ਹੈ, ਬ- ਸਰਦੀਆਂ ਦੇ ਵਿੱਚ ਵੀ ਬਲੇਜ਼ਰ, ਬਾਕੀ ਕੱਪੜੇ ਜਿਹੜੇ ਦੇਣੇ ਹੈ, ਬੁੱਕਸ ਦੇਣੀ, ਸਟੇਸ਼ਨਰੀ ਦੇਣੀ, ਅਸੀਂ ਤਰ੍ਹਾਂ ਤਰ੍ਹਾਂ ਦੇ ਕੈਂਪ ਲਗਾਏ ਹੈ। ਔਰ ਬਲੱਡ ਕੈਂਪ ਵੀ ਲਗਵਾਇਆ ਹੈ। ਉਹਦੇ ਅਕੋਰਡਿੰਗਲੀ ਅਸੀਂ ਹੁਣ ਅਸੀਂ ਇਹ ਆਈ ਚੈੱਕਅਪ ਦਾ ਕੀਤਾ ਹੈ। ਅੱਗੇ ਵੀ ਲਗਵਾ ਚੁੱਕੇ ਹਾਂ ਦੋ ਸਾਲ ਪਹਿਲੇ, ਹੁਣ ਫਿਰ ਦੁਬਾਰਾ ਲਗਾਇਆ ਹੈ। ਉਹਦੇ ਵਿੱਚ ਅਖਿਲ ਬੱਤਰਾ ਹੋਣਾ ਦੇ ਸਹਿਯੋਗ ਨਾਲ, ਡਾਕਟਰ ਸਾਹਿਬ ਦੀ ਟੀਮ ਦੇ ਔਰ ਬਾਕੀ ਆਪਣੇ ਮੈਂਬਰਸ ਜਿਹੜੇ ਆ ਸਾਡੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੰਸਥਾ ਚੱਲ ਰਹੀ ਹੈ। ਉਹ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ, ਇੱਕ ਸਾਰਿਆਂ ਦੇ ਸਹਿਯੋਗ ਨਾਲ ਹੀ ਕੰਮ ਹੋਇਆ ਹੈ। ਔਰ ਇਹਦੇ ਵਿੱਚ ਅਸੀਂ ਪਹਿਲੀ ਅਕਤੂਬਰ ਨੂੰ ਅ, ਕੈਂਪ ਲਗਾਇਆ ਹੈ ਔਰ ਉਹਦੇ ਵਿੱਚ ਇੱਕ ਸੌ ਪੰਜਾਹ ਦੇ ਕਰੀਬ ਮਰੀਜ਼ਾਂ ਦੇ ਚੈੱਕਅਪ ਹੋਇਆ ਹੈ ਔਰ ਪੈਂਤੀ ਮਰੀਜ਼ਾਂ ਨੂੰ ਲੈਂਸ ਪਾਏ ਗਏ ਹੈ। ਉਹਦੇ ਕ- ਨਾਲ ਤੁਸੀਂ ਸਾਰੇ ਅ, ਮਰੀਜ਼ ਬੜੇ ਖੁਸ਼ ਸੀ ਕਿ ਸਾਨੂੰ ਨਈ ਜ਼ਿੰਦਗੀ ਮਿਲੀ ਹੈ, ਰੋਸ਼ਨੀ ਮਿਲੀ ਹੈ ਸਾਨੂੰ। ਉਹਦੇ ਉਹਦੇ ਇਲਾਵਾ ਅਸੀਂ ਅੱਗੇ ਵੀ ਕੰਮ ਸਾਡਾ ਚੱਲਦਾ ਰਹੇਗਾ। ਅਸੀਂ ਇਹ ਨਹੀਂ ਕਿ ਸਾਰੇ ਜਿੰਨੇ ਵੀ ਭੈਣਾਂ ਹੈਗੀਆਂ, ਅਸੀਂ ਸਾਰੀਆਂ ਮੁੜ ਤੋੜ ਆਪਣਾ ਕੰਮ ਕਰਾਂਗੀਆਂ, ਕੋਈ ਪਿੱਛੇ ਨਹੀਂ ਹਟੇਗਾ। ਉਹਦੇ ਨਾਲ ਅਸੀਂ thank you ਕਰਨੇ ਆ ਡਾਕਟਰ ਬਤ ਅ, ਅਖਿਲ ਬੱਤਰਾ ਦਾ ਕਿ ਉਹਨਾਂ ਨੇ ਆਪਣਾ ਇਹ ਬੜਾ ਅੱਛਾ ਡ- ਬਿਨਾਂ ਲੈਂਸ, ਜਿਹੜੇ ਲੈਂਸ ਜਿਹੜੇ ਪਾਏ ਹੈ ਉਹਨਾਂ ਨੇ ਵਿਦਆਊਟ ਟਾਂਕੇ। ਸੇਵੀ ਸੰਸਥਾ ਹੈਲਪਿੰਗ ਹੈਂਡਸ ਸਦਾ ਅ, ਲੋਕਾਂ ਦੀ ਸਹਾਇਤਾ ਕਰਨ ਵਾਸਤੇ ਤਤਪਰ ਰਹੇਗੀ ਔਰ ਜਦੋਂ ਵੀ ਕਿਸੇ ਨੂੰ ਕੋਈ ਜ਼ਰੂਰਤ ਹੋਏਗੀ, ਉਹ ਸਾਡਾ ਸੰਪਰਕ ਕਰ ਸਕਦਾ ਹੈ। ਉਹਦੇ ਨਾਲ ਅਸੀਂ ਅੱਗੇ ਹੋਰ ਕੰਮ ਵੱਧ ਤੋਂ ਵੱਧ ਕਰ ਸਕੀਏ।
ਸਾਡੀ ਇਹ ਟੀਮ ਪਿਛਲੇ ਕਈ ਸਾਲਾਂ ਤੋਂ ਅ, ਲੋਕਾਂ ਦੀ ਸੇਵਾ ਕਰ ਰਹੀ ਹੈ ਔਰ ਹੁਣ ਅਸੀਂ ਇਸ ਨੂੰ ਹੈਲਪਿੰਗ ਹੈਂਡ ਦੇ ਬੈਨਰ ਦਾ ਇੱਕ ਨਵਾਂ ਅ, ਰੂਪ ਦਿੱਤਾ ਹੈ, ਜਿਸ ਵਿੱਚ ਅਸੀਂ ਬਹੁਤ ਸਾਰੀਆਂ ਸੇਵਾ ਮੁਹ- ਅ, ਮੁਹੱਈਆ ਕਰਵਾਵਾਂਗੇ। ਬਲੱਡ ਕੈਂਪ, ਬੱਚਿਆਂ ਨੂੰ ਐਜੂਕੇਸ਼ਨ ਨਾਲ ਰਿਲੇਟਡ ਬੁੱਕਸ ਦੇਣਾ, ਉਹ ਅਸੀਂ ਕ- ਕਾਫੀ ਸਾਲਾਂ ਤੋਂ ਪਹਿਲੇ ਵੀ ਕਰ ਰਹੇ ਹਾਂ। ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਅੱਗੇ ਲੈ ਕੇ ਜਾਈਏ ਔਰ ਆਉਣ ਵਾਲੇ ਫਿਊਚਰ ਵਿੱਚ ਇੱਕ ਹੋਰ ਮੁਕੇਰੀਆਂ ਵਾਸਤੇ ਅ, ਨਵੇਂ ਕੰਮ ਕਰੀਏ, ਚਾਹੇ ਉਹ ਹੈਲਥ ਨਾਲ ਹੈਲਥ ਨਾਲ ਰਿਗਾਰਡਿੰਗ ਹੋਣ, ਚਾਹੇ ਐਜੂਕੇਸ਼ਨ ਨਾਲ ਹੋਣ ਜਾਂ ਕਿਸੇ ਦੀ ਸੇਵਾ ਅ, ਹੋਏ। ਸਾਡੀ ਅ, ਮੁਕੇਰੀਆਂ ਦੇ ਲੋਕਾਂ ਨੂੰ ਅਪੀਲ ਹੈ ਕਿ ਉਹ ਸਾਡੀ ਹੈਲਪਿੰਗ ਹੈਂਡ ਸੰਸਥਾ ਦੇ ਨਾਲ ਜੁੜਨ ਔਰ ਅਸੀਂ ਭਵਿੱਖ ਵਿੱਚ ਹੋਰ ਜ਼ਿਆਦਾ ਅੱਛੇ ਕੰਮ ਕਰ ਸਕੀਏ ਔਰ ਸਮਾਜ ਦੀ ਸੇਵਾ ਕਰ ਸਕੀਏ। ਜੋ ਕੋਈ ਵੀ ਸਾਡੀ ਹੈਲਪਿੰਗ ਹੈਂਡ ਸੰਸਥਾ ਨਾਲ ਜੁੜਨਾ ਚਾਹੁੰਦਾ ਹੈ, ਉਹ ਸਾਨੂੰ ਸੰਪਰਕ ਕਰ ਸਕਦਾ ਹੈ। Thank you.
ਮੈਂ ਅੱਖ ਦਾ ਹੀ ਕੋਈ ਪੰਜ ਸੱਤ ਸਾਲ ਤੋਂ ਉੱਤੇ, ਅੱਠ ਸਾਲ ਸੀਗੇ। ਉਦਾਂ ਮੈਂ ਐਨਕ ਲਵਾਈ ਚਾਲੀ ਸਾਲ ਪਹਿਲੇ ਤੇ ਡਾਕਟਰ ਕਹਿੰਦੇ ਆਪਰੇਸ਼ਨ ਕਰਾ ਲਾ, ਕਈਆਂ ਨੂੰ ਦਿਖਾਇਆ ਤੇ ਮੈਂ ਨਹੀਂ ਡਰਦਾ ਜਾਂਦਾ, ਇੱਕ ਮੈਂ ਦੂਰ ਜਾ ਨਹੀਂ ਸਕਦਾ। ਉਹ ਫਿਰ ਇਹਨਾਂ ਨੇ ਐਡ ਉੱਥੇ ਕਰਾਈ ਮੱਕੜ ਹਸਪੀਟਲ ਵਾਲਿਆਂ ਨੇ, ਤੇ ਮੈਂ ਫਿਰ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਪੁੱਛਿਆ ਡਾਕਟਰ ਉਹਨਾਂ ਨੂੰ, ਤੇ ਕਹਿੰਦੇ ਤੁਸੀਂ ਆਓ ਜੀ ਬਾਪੂ ਜੀ, ਸਵੇਰੇ ਆਪਰੇਸ਼ਨ ਹੋ ਜਾਏਗਾ, ਕੋਈ ਦਿੱਕਤ ਨਹੀਂ। ਅਕਲ ਬੱਤਰਾ ਸਾਹਿਬ ਨੇ ਕੋਈ ਪ੍ਰੋਬਲਮ ਨਹੀਂ, ਕੁਛ ਨਹੀਂ, ਨਾ ਕਿਤੇ ਰੜਕ ਪੈਂਦੀ ਆ, ਨਾ ਕਿਤੇ ਉਹ ਚੁਬਕ ਪੈਂਦੀ ਆ, ਬਿਲਕੁਲ ਠੀਕ ਆ।
वीना शर्मा। हमारे रिलेटिव है, उन्होंने बताया कि डॉक्टर साहब बहुत अच्छे हैं, उनसे आप ऑपरेशन कराइए। हम कठुआ के रहने वाले हैं। हमारा बहुत अच्छा ऑपरेशन है, सब बहुत अच्छे हैं, बहुत हाथ बहुत साफ है डॉक्टर साहब का। हम अपील करेंगे सभी इधर आए, डॉक्टर साहब से ऑपरेशन कराएं। भगवान से भगवान की लंबी आयु करे।